ਹਾਂਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ?
ਵਧੀਆ ਭਰਾ, ਬਹੁਤ ਵਧੀਆ।
ਅੱਛਾ, ਐਤੀਆਣੇ ਵਾਲੇ ਅਰਨੇ ਵਾਲੇ ਬਾਜ਼ਾਰ ਚੋਂ ਇੱਥੇ ਬਣਾ ਲਿਆ ਸ਼ੋਰੂਮ ਹੈ?
ਹਾਂ ਵੀਰੇ, ਬਾਜ਼ਾਰ ਦੇ ਵਿੱਚ ਫਿਰ ਤੈਨੂੰ ਪਤਾ ਜਗ੍ਹਾ ਤੰਗ ਕਰਕੇ ਫਿਰ ਇੱਥੇ ਬਾਹਰ ਭਰਾਵਾਂ ਕਰਕੇ ਆਣਾ ਪੈ ਗਿਆ ਆਪਾਂ ਨੂੰ।
ਲੈ ਬਾਈ, ਵੱਟ ਕੱਢਦੇ ਤਾਂ ਇਹਦੇ ਇੱਥੇ ਗੱਡੀ ਆਪਣੇ ਦਰਾਂ 'ਚ ਲੱਗਦੀ ਆ ਜਮਾਂ।
ਬਸ ਕਾਕੇ ਭਰਾ, ਤੇਰੀ ਸੀ ਮਿਹਰਬਾਨੀ ਹੈ ਪਹਿਲਾਂ ਤਾਂ, ਦੂਜੀ ਭਰਾਵਾਂ ਦਾ ਸਾਥ ਆ। ਆਪਣੀ ਐਤੀਆਣੇ ਵਾਲੇ ਅਰਨੇ ਦੀ ਹੱਟੀ ਬਾਜ਼ਾਰ ਦੇ ਵਿੱਚੋਂ ਦੁਕਾਨਾਂ ਸਾਰੀਆਂ ਬਾਹਰ ਆ ਗਈਆਂ ਨੇ। ਮਨਿਆਰੀ ਦੇ ਸ਼ੋਰੂਮ ਤਿਆਰ ਹੋਈ ਜਾਂਦਾ ਵਾ, ਕਰਿਆਨੇ ਦਾ ਹੋਈ ਜਾਂਦਾ, ਪੰਸਾਰੀ ਦਾ ਹੋਈ ਜਾਂਦਾ। ਇਹ ਨਗਰ ਕੌਂਸਲ ਦੇ ਸਾਹਮਣੇ, ਟੈਂਪੂ ਅੱਡੇ ਦੇ ਸਾਹਮਣੇ। ਇੱਧਰ ਪਾਸੀ ਰੈਡੀਮੇਡ ਵਾਲਾ ਆ ਗਿਆ, ਦੂਜੇ ਪਾਸੇ ਸਿਮਰਨ ਪਾਰਲਰ ਆ ਗਿਆ। ਆਪਣੇ ਨਾਮ ਦੀ ਹੋਰ ਕੋਈ ਦੁਕਾਨ ਨਹੀਂ ਹੈਗੀ, ਆਪਣਾ ਸ਼ੋਰੂਮ ਇੱਥੇ ਹੀ ਤਿਆਰ ਹੋਇਆ ਵਾ। ਉੱਪਰ ਕਬੂਤਰਾਂ ਦੇ ਜਿਹੜਾ ਭਰਾ ਬਾਜ਼ਾਰ 'ਤੇ ਜਾਂਦੇ ਹੋ, ਉਹ ਇੱਥੇ ਹੀ ਆ ਜਾਇਆ ਕਰੋ। ਉੱਪਰ ਕਬੂਤਰਾਂ ਦਾ ਸਿਸਟਮ ਚੱਲ ਪਿਆ ਆਪਣਾ, ਇੱਥੇ ਹੀ ਚੱਲ ਪਿਆ ਵਾ। ਇਹ ਬਿਲਕੁਲ ਨਗਰ ਕੌਂਸਲ ਸਾਹਮਣੇ ਆ ਜਾਂਦਾ ਵਾ, ਪਾਸੀ ਰੈਡੀਮੇਡ ਦੇ ਨਾਲ। ਇੱਧਰ ਪਾਣੀ ਵਾਲੀ ਟੈਂਕੀ ਆ ਜਾਂਦੀ ਹੈ ਸ਼ਹਿਰ ਦੀ ਇੱਕੋ ਇੱਕ। ਬਾਕੀ ਉੱਤੇ WhatsApp number ਦਿੱਤਾ ਵਾ, ਕਾਲਿੰਗ ਨੰਬਰ ਦਿੱਤਾ ਹੋਇਆ, ਜੇ ਕੋਈ ਆਨਲਾਈਨ ਮੰਗਾਉਣਾ ਸਮਾਨ ਤਾਂ ਵੀ ਆ ਜਾਊਗਾ। ਜੇ ਤੁਸੀਂ ਇੱਥੇ ਪਹੁੰਚਣਾ ਚਾਹੁੰਦੇ ਹੋ ਤਾਂ ਪਹੁੰਚੋ। ਐਤਵਾਰ 5 ਤਰੀਕ ਨੂੰ ਹੁੰਮ ਹੁਮਾ ਕੇ ਆਪਣਾ ਵਧੀਆ ਪ੍ਰੋਗਰਾਮ ਰੱਖਿਆ ਹੋਇਆ ਵਾ, ਖਾਣ ਪੀਣ ਦਾ ਵਧੀਆ ਇੱਥੇ ਹੋਊ ਸਾਰਾ ਕੁਛ। ਬਾਕੀ ਮਨਿਆਰੀ ਦਾ ਥੋੜ੍ਹਾ ਬਹੁਤਾ ਕੰਮ ਰਹਿ ਗਿਆ ਵਾ, ਤੇ ਜਿਹੜਾ ਉੱਪਰ ਆ ਕਬੂਤਰਾਂ ਦਾ ਵਾ, ਉਹ ਸਿਸਟਮ ਸਾਰਾ ਆਪਣਾ ਤਿਆਰ ਹੋ ਚੁੱਕਿਆ ਵਾ। ਆਜੋ, ਤੁਹਾਨੂੰ ਥੋੜ੍ਹੀ ਜਿਹੀ ਝਲਕ ਮਰਵਾ ਦਿੰਦਾ ਉੱਤੇ। ਤੇ ਇੱਥੇ ਸਾਰਾ ਵੀਰੇ ਆਪਣਾ ਕਰਿਆਨਾ ਤੇ ਪੰਸਾਰੀ ਦਾ ਸਿਸਟਮ ਬਣਨਾ ਪੂਰਾ, ਤੇ ਇੱਧਰ ਸਾਰਾ ਮਨਿਆਰੀ ਦਾ ਤਿਆਰ ਹੁੰਦਾ ਪਿਆ ਵਾ। ਇਹ ਬਾਜ਼ਾਰ ਦੇ ਵਿੱਚੋਂ ਵੀਰੇ ਦੁਕਾਨਾਂ ਸਾਰੀਆਂ ਬਦਲ ਕੇ ਇੱਥੇ ਅੰਦਰ ਆ ਗਈਆਂ ਨੇ। ਜੇ ਕਿਸੇ ਭਰਾ ਨੂੰ ਕਾਰਡ ਨਾ ਵੀ ਦਿੱਤਾ ਗਿਆ ਵੀਰੇ, ਬਾਰ-ਬਾਰ ਇੱਕੋ ਹੀ ਗੱਲ ਕਹੀਦੀ ਆ ਕਿ ਵੀਰੇ ਤੁਹਾਡਾ ਆਪ ਦਾ ਹੀ ਸ਼ੋਰੂਮ ਆ, ਤੁਹਾਡੇ ਸਿਰ 'ਤੇ ਇੱਥੇ ਤੱਕ ਪਹੁੰਚੇ ਆ, ਬਸ ਤੁਸੀਂ ਪਹੁੰਚਣ ਦੀ ਕਿਰਪਾਲਤਾ ਜ਼ਰੂਰ ਕਰਨੀ ਆ। ਇਹ ਆਪਣਾ ਫਸਟ ਸਟੋਰ ਸੀਗਾ ਆਪਣਾ ਮਨਿਆਰੀ ਤੇ ਕਰਿਆਨੇ ਪੰਸਾਰੀ ਦਾ। ਆਹ ਆਪਣਾ ਆ ਗਿਆ ਵੀਰੇ ਲਹਿੰਗੇ ਦਾ ਤੇ ਸ਼ੇਰਵਾਨੀਆਂ ਦਾ। ਇਹ ਬਸ ਸਿਰਫ ਇੱਥੇ ਸਮਾਨ ਸਮੂਨ ਭਰਨਾ ਹੀ ਰਹਿ ਗਿਆ ਵਾ, ਹੋਰ ਕੁਛ ਨਹੀਂ। ਤੇ ਇਹ ਦੂਜੀ ਸਟੋਰੀ ਸੀਗੀ। ਤੀਜੀ ਸਟੋਰੀ ਦੇ ਉੱਤੇ ਆਪਣਾ ਸਾਰਾ ਕਬੂਤਰਾਂ ਦਾ ਸਿਸਟਮ ਆ, ਵਧੀਆ ਤਿਆਰ ਹੋ ਚੁੱਕਿਆ ਵਾ। ਕਿਸੇ ਨੂੰ ਵੀ ਸਮਾਨ ਚਾਹੀਦਾ ਹੋਵੇ ਇੱਥੇ ਰਾਏਕੋਟ ਇੱਥੇ ਪਹੁੰਚਣ ਦੀ ਕਿਰਪਾਲਤਾ ਸਿੱਧੀ ਇੱਥੇ ਹੀ ਕਰਿਓ। ਇੱਥੇ ਹਰ ਚੀਜ਼ ਤੁਹਾਨੂੰ ਅਵੇਲੇਬਲ ਮਿਲੂਗੀ। ਟਰੇਆਂ ਟਰੂਆਂ ਆਪਣੀਆਂ ਆਤਿਸ਼ਬਾਜ਼ੀਆਂ ਹੋ ਗਈਆਂ, ਟਰੇਆਂ ਹੋ ਗਈਆਂ, ਕਬੂਤਰਾਂ ਦੇ ਬੈਠਣ ਵਾਲੇ ਛਤਰੀਆਂ, ਪਿੰਜਰੇ। ਥੋੜ੍ਹੀ ਜਿਹੀ ਮਾਲ ਪੈਕਿੰਗ ਪਿਆ ਵਾ, ਬਸ ਖਾਨਿਆਂ ਦੇ ਵਿੱਚ ਲਾਈ ਜਾਂਦੇ ਆ। ਜਿੰਨਾ ਹੋ ਸਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਭਰਾ, ਤਾਂ ਕਿ ਹਰ ਇੱਕ ਭਰਾ ਨੂੰ ਪਤਾ ਲੱਗ ਜੇ। ਕਈ ਵਾਰ ਬੰਦਾ ਬਾਜ਼ਾਰ 'ਚ ਚਲੇ ਜਾਂਦਾ, ਉੱਥੋਂ ਬਦਲ ਕੇ ਸਾਰਾ ਕੁਛ ਇੱਥੇ ਸਿਸਟਮ ਬਣਾਤਾ ਵੀਰੇ। ਧੰਨਵਾਦ ਅੱਜ ਤੱਕ ਇੱਥੇ ਤੱਕ ਸਾਥ ਦੇਣ ਵਾਸਤੇ। ਇਹ ਸਾਰਾ ਕਬੂਤਰਾਂ ਦਾ ਏਰੀਆ, ਕੱਪੜਿਆਂ ਦਾ ਆ ਗਿਆ। ਮਾਲ ਬਸ ਵੀਰੇ ਭਰੀ ਜਾਂਦੇ ਆ, 2-3 ਦਿਨ ਦੇ ਵਿੱਚ ਵਿੱਚ ਸਾਰਾ ਫੁੱਲ ਕਰ ਦਾਂਗੇ। ਐਤਵਾਰ 5 ਅਕਤੂਬਰ ਸਾਰੇ ਭਰਾ ਪਹੁੰਚਣ ਦੀ ਕਿਰਪਾਲਤਾ ਜ਼ਰੂਰ ਕਰਿਓ। ਧੰਨਵਾਦ।